ਆਯੋਜਿਤ ਕੀਤੇ ਗਏ ਨੇ। ਤਾਂ ਗੁਰਦੁਆਰਾ ਸਿੰਘ ਸਭਾ ਰਿਚਰਡਸਨ ਵਿਖੇ ਹੋਏ ਪ੍ਰੋਗਰਾਮਾਂ ਦੇ ਵਿੱਚ ਅਮਰੀਕਾ ਤੇ ਕੈਨੇਡਾ ਤੋਂ ਆਏ 6 ਸਾਲ ਤੋਂ ਲੈ ਕੇ 22 ਸਾਲਾਂ ਤੱਕ ਦੇ 61 ਬੱਚਿਆਂ ਤੇ ਨੌਜਵਾਨਾਂ ਦੇ ਵੱਲੋਂ ਭਾਗ ਲਿਆ ਗਿਆ ਤੇ ਇਸ ਬਾਬਤ ਪੇਸ਼ ਹੈ ਸਾਡੀ ਖਾਸ ਰਿਪੋਰਟ।
ਇਹ ਤਸਵੀਰਾਂ ਨੇ ਸਾਲਾਨਾ ਇੰਟਰਨੈਸ਼ਨਲ ਸਿੱਖ ਯੂਥ ਸਿੰਪੋਜ਼ੀਅਮ 2024 ਦੀਆਂ, ਜੋ ਕਿ ਸਿੱਖ ਯੂਥ ਅਲਾਇੰਸ ਆਫ ਨਾਰਥ ਅਮਰੀਕਾ ਵੱਲੋਂ ਗੁਰਦੁਆਰਾ ਸਿੰਘ ਸਭਾ ਰਿਚਰਡਸਨ ਵਿਖੇ ਆਯੋਜਿਤ ਕੀਤਾ ਗਿਆ ਸੀ। ਇਸ 4 ਰੋਜ਼ਾ ਸਾਲਾਨਾ ਸਿੰਪੋਜ਼ੀਅਮ ਵਿੱਚ ਅਮਰੀਕਾ ਅਤੇ ਕੈਨੇਡਾ ਤੋਂ ਆਏ 6 ਸਾਲ ਤੋਂ ਲੈ ਕੇ 22 ਸਾਲ ਤੱਕ ਦੇ 61 ਬੱਚਿਆਂ ਨੇ ਹਿੱਸਾ ਲਿਆ। ਦੱਸਣਯੋਗ ਹੈ ਕਿ ਸਾਲ 1999 ਤੋਂ ਇਸ ਸਮਾਗਮ ਦੌਰਾਨ ਹਰ ਸਾਲ ਮਾਰਚ ਅਪ੍ਰੈਲ ਦੇ ਮਹੀਨੇ ਵਿੱਚ ਪਹਿਲਾਂ ਅਮਰੀਕਾ ਅਤੇ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਵਿੱਚ, ਫਿਰ ਰਾਜ ਪੱਧਰੀ ਅਤੇ ਅੰਤ ਵਿੱਚ ਅਗਸਤ ਦੇ ਮਹੀਨੇ 'ਚ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਕਰਵਾਏ ਜਾਂਦੇ ਹਨ, ਜਿਸ ਵਿੱਚ ਰਾਜ ਪੱਧਰੀ ਮੁਕਾਬਲਿਆਂ ਦੇ ਜੇਤੂ ਬੱਚੇ ਹਿੱਸਾ ਲੈਂਦੇ ਹਨ। ਰਾਜ ਪੱਧਰੀ ਮੁਕਾਬਲਿਆਂ ਲਈ ਅਮਰੀਕਾ ਅਤੇ ਕੈਨੇਡਾ ਨੂੰ 13 ਹਿੱਸਿਆਂ ਵਿੱਚ ਵੰਡਿਆ ਗਿਆ ਹੈ ਅਤੇ ਹਰ ਖੇਤਰ ਤੋਂ ਜੇਤੂ ਬੱਚੇ ਫਾਈਨਲ ਮੁਕਾਬਲਿਆਂ ਵਿੱਚ ਜਾਂਦੇ ਹਨ। ਪ੍ਰਬੰਧਕਾਂ ਨੇ ਦੱਸਿਆ ਕਿ ਭਾਗ ਲੈਣ ਵਾਲੇ ਬੱਚਿਆਂ ਨੂੰ ਉਮਰ ਅਨੁਸਾਰ 5 ਗਰੁੱਪਾਂ ਵਿੱਚ ਵੰਡਿਆ ਗਿਆ ਸੀ। ਹਰੇਕ ਗਰੁੱਪ ਨੂੰ ਸਿੱਖੀ ਨਾਲ ਜੁੜੀ ਹੋਈ ਇੱਕ ਕਿਤਾਬ ਦਿੱਤੀ ਗਈ ਅਤੇ ਬੱਚਿਆਂ ਨੇ ਉਸ ਦੇ ਵਿੱਚੋਂ 3 ਸਵਾਲਾਂ ਦੇ ਜਵਾਬ 6 ਤੋਂ 7 ਮਿੰਟ ਦੇ ਵਿੱਚ ਭਾਸ਼ਣ ਦੇ ਰੂਪ ਵਿੱਚ ਦਿੱਤੇ। ਇਸ ਵਾਰ ਇੱਕ ਵਿਸ਼ੇਸ਼ ਡਿਬੇਟ ਵੀ ਰੱਖੀ ਗਈ ਸੀ, ਜਿਸ ਵਿੱਚ 16 ਸਾਲ ਤੋਂ ਲੈ ਕੇ 22 ਸਾਲਾਂ ਦੇ ਬੱਚਿਆਂ ਨੇ ਹਿੱਸਾ ਲਿਆ ਅਤੇ ਡਿਬੇਟ ਦੇ ਸੰਚਾਲਕ ਉਹ ਨੌਜਵਾਨ ਸਨ ਜਿਹੜੇ ਪਹਿਲਾਂ ਇਹਨਾਂ ਮੁਕਾਬਲਿਆਂ ਵਿੱਚ ਸ਼ਾਮਲ ਹੁੰਦੇ ਰਹੇ ਸਨ ਅਤੇ ਹੁਣ ਉਹੀ ਇਹਨਾਂ ਸਮਾਗਮਾਂ ਵਿੱਚ ਵਲੰਟੀਅਰ ਕਰ ਰਹੇ ਨੇ।
My name is Heer Kaur. I'm in group 4, and this is my first year doing Youth Symposium. And this year it's being held in Dallas, Texas, and it's also my first time doing internationals. I've learned so much doing Symposium. This year's topic was 1984 and the Sikh genocide because this year marks 40 years. Being with the Sangat and meeting new faces has taught me so much about the genocide, about what happened, and the importance of spreading the Sikh diaspora and just raising our voices in Sangat.
ਮੇਰਾ ਨਾਮ ਸਾਹਿਬਾ ਸਿੰਘ ਹੈ ਐਂਡ ਇਹ ਮੇਰਾ ਚੌਥਾ ਸਾਲ ਇੰਟਰਨੈਸ਼ਨਲ ਸਿੱਖ ਯੂਥ ਸਿੰਪੋਜ਼ੀਅਮ ਦਾ ਹੈ। ਇਸ ਸਾਲ ਮੈਂ ਚੌਥੇ ਗਰੁੱਪ ਵਿੱਚ ਹਾਂ ਤੇ ਅਸੀਂ ਬੁੱਕ ਪੜ੍ਹੀ ਹੈ The Clash of Cultures by Gursimran Singh. ਇਸ ਬੁੱਕ ਵਿੱਚੋਂ ਮੈਨੂੰ ਬਹੁਤ ਸਾਰਾ ਸਿੱਖਣ ਨੂੰ ਮਿਲਿਆ, ਜਿਸ ਬਾਰੇ ਮੈਂ ਸੁਣਿਆ ਹੀ ਸੀ, ਪਰ ਹੁਣ ਮੈਨੂੰ ਅਸਲ 'ਚ ਪਤਾ ਲੱਗ ਗਿਆ ਕਿ ਕਿੱਦਾਂ ਲੋਕ ਜੂਝੇ ਤਾਂ ਕਿੱਦਾਂ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਬਤੀਤ ਕਰਨੇ ਪਏ ਔਖਾ ਟਾਈਮ।
ਤੇ ਇਸ ਇਵੈਂਟ ਦੇ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ, 4 ਦਿਨ ਦੀ ਇਵੈਂਟ ਸੀ, 220, 61 ਪਾਰਟੀਸਪੈਂਟ ਸੀਗੇ ਤੇ 220 ਟੋਟਲ ਫੈਮਿਲੀ ਮੈਂਬਰਸ ਦੇ ਨਾਲ ਬੱਚੇ ਇੱਥੇ ਪਹੁੰਚੇ ਆਪਣੇ ਪੇਰੈਂਟਸ ਦੇ ਨਾਲ, ਤੇ ਸਾਡੇ ਇੱਥੇ 30 ਜੱਜਿਸ ਐਂਡ ਕਨਵੀਨਰ ਸੀਗੇ। ਸੋ ਇਹ ਸਿਆਣਾ ਵੱਲੋਂ ਪਿਛਲੇ 25 ਸਾਲ ਤੋਂ ਸਿੱਖ ਯੂਥ ਸਿੰਪੋਜ਼ੀਅਮ ਹੋ ਰਿਹਾ ਤੇ ਸਾਡੇ 13 ਤੋਂ 14 ਰੀਜਨਸ ਨੇ, ਜਿਨ੍ਹਾਂ ਵਿੱਚ ਤੋਂ ਡਿਫਰੈਂਟ ਡਿਫਰੈਂਟ ਬੱਚੇ ਆਪਣੇ ਆਪਣੇ ਗੁਰਦੁਆਰਿਆਂ ਤੋਂ ਜਿੱਤ ਕੇ ਰੀਜਨਲ ਕੰਪੀਟੀਸ਼ਨ ਕਰਕੇ ਇੱਥੇ ਪਹੁੰਚਦੇ ਨੇ।
ਅਸੀਂ ਇਸ ਵਾਰੀ 40ਵੀਂ ਵਰ੍ਹੇਗੰਢ 'ਤੇ ਜਿਹੜੀ 1984 ਦੇ ਘੱਲੂਘਾਰੇ ਦੀ ਸੀਗੀ, ਉਹ ਥੀਮ ਬਣਾ ਕੇ ਸਿੰਪੋਜ਼ੀਅਮ ਕੀਤਾ ਗਿਆ। ਫਿਫਥ ਗਰੁੱਪ ਔਰ ਫੋਰਥ ਗਰੁੱਪ ਦੇ ਕਿਤਾਬਾਂ ਜਿਹੜੀਆਂ ਸਨ, 84 ਦੇ ਘੱਲੂਘਾਰੇ ਦੇ ਬਾਰੇ ਵਿੱਚ ਸੀਗੀਆਂ। ਫਿਫਥ ਗਰੁੱਪ ਦਾ ਜਿਹੜਾ ਡਿਬੇਟ ਕੰਪੀਟੀਸ਼ਨ ਹੋਇਆ, ਉਹ ਇਸ ਵਾਰੀ ਖਾਸ ਤੌਰ 'ਤੇ 84 ਦੇ ਘੱਲੂਘਾਰੇ ਬਾਰੇ ਸੀ ਤੇ ਖਾਲਸਾ ਜੀ ਕੇ ਬੋਲ ਬਾਲੇ ਜਿਹੜੀ ਬੱਚਿਆਂ ਨੇ ਡਿਸਕਸ ਕੀਤੀ। ਤਕਰੀਬਨ 3.5-4 ਘੰਟੇ ਦਾ ਪ੍ਰੋਗਰਾਮ ਕੇਵਲ ਇਸੇ 'ਤੇ ਸਰਫ ਕੀਤਾ।
ਇਸ ਮੌਕੇ ਬੱਚਿਆਂ ਵੱਲੋਂ ਸ਼ਬਦ ਕੀਰਤਨ ਵੀ ਕੀਤਾ ਗਿਆ ਅਤੇ ਜੇਤੂ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ। Kumar Sanjeev, PTC News, Dallas, Texas.
ਤਾਂ ਫਿਲਹਾਲ ਇੱਥੇ ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਲਈ। ਬ੍ਰੇਕ ਤੋਂ ਬਾਅਦ ਰੁਕ।